ਮੈਨੂੰ ਛੇੜਖਾਨੀ ਕਰਦਾ ਵਾ, ਮੈਨੂੰ ਲੰਘਦਾ ਲੁੰਘਦਾ ਟੀਚਰਾਂ ਕਰਦਾ ਵਾ। ਹਾਂਜੀ, ਮੇਰੇ ਘਰ ਵਾਲੇ, ਮੇਰਾ ਘਰ ਵਾਲਾ ਸਾਰੇ ਇਹਨਾਂ ਦੇ ਘਰ ਤੇ ਦਲੀਜਾ ਨਹੀਂ ਲੰਘਦਾ।
ਇਹ ਝੂਠੇ ਹੀ ਗਵਾਹ ਬਣਾ ਬਣਾ ਕੇ, ਝੂਠੇ ਗਵਾਹ ਬਣਾ ਬਣਾ ਕੇ ਸਾਡੇ ਤੇ ਪ੍ਰੈਸ਼ਰ ਪਾਈ ਜਾ ਰਹੀ ਹੈ। ਸਾਨੂੰ ਮੈਂਟਲੀ ਟੌਰਚਰ ਕਰ ਰਹੀ ਹੈ ਜਨਾਨੀ ਇਹ।
ਇਹ ਮੈਂ ਵੀ ਕਹਿੰਦੀ ਆ ਮੇਰਾ ਬੰਦਾ ਸੱਚਾ ਵਾ, ਪਰ ਮੈਂ ਸਿਰ ਨਹੀਂ ਚੁੱਕਣ ਦੇਣਾ ਉਹਦਾ। ਠੀਕ ਹੈ, ਜੇ ਗੁਰੂ ਗੋਬਿੰਦ ਸਿੰਘ ਜੀ ਨੇ ਸਿਰ ਦਿੱਤੇ ਆ ਨਾ, ਅਸੀਂ ਉਹਨੂੰ ਸਿਰ ਦੇਣੇ ਆ, ਇਹ ਗੰਦੀਆਂ ਜਨਾਨੀਆਂ ਨੂੰ ਸਿਰ ਨਹੀਂ ਝੁਕਾਉਣੇ। ਹੈ ਮੈਂ ਕੱਪੜੇ ਬਦਲਣ ਦੀ ਆ ਤੇ ਅੰਦਰ ਵੜ ਕੇ, ਦੱਸੋ ਤੁਸੀਂ ਸਰ ਆਪ ਸਿਆਣੇ ਜੋ, ਅਣਜਾਣ ਬੰਦੇ ਅੰਦਰ ਇਹ ਕੱਪੜੇ ਬਦਲਣ ਦੀ ਆ ਤੇ ਕੀ ਗੱਲ ਇਹਦੇ ਕੋਲ ਕੁੰਡੀ ਨਹੀਂ ਲੱਗੀ?
ਬਾਜੀ ਸਾਨੂੰ ਕਦੀ ਕਹਿੰਦੇ ਆ ਤੁਹਾਨੂੰ ਅਸੀਂ ਗੋਲੀਆਂ ਮਰਵਾ ਦਾਂਗੇ, ਕਦੀ ਕਹਿੰਦੇ ਤੁਹਾਡਾ ਸਾਰਾ ਟੱਬਰ ਚੁੱਕ ਕੇ ਲੈ ਜਾਂਗੇ, ਇਸ ਤਰ੍ਹਾਂ ਕਰਕੇ ਗੱਲਾਂ ਕਰਦੀ ਹੈ।
ਸਰ ਰਣਜੀਤ ਕੌਰ, ਮੇਰਾ ਨਾਮ ਮਨਪ੍ਰੀਤ ਆ। ਮੇਰੇ
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਬਿਜਲੀ ਘਰ ਦੇ।
ਅਸੀਂ ਬਿਜਲੀ ਘਰ ਦੇ ਬਟਾਲਾ ਰੋਡ।
ਹਾਂ, ਤੇ ਅੱਜ ਤੁਸੀਂ ਮਹਿਲਾ ਮੰਡਲ ਥਾਣੇ 'ਚ ਗਏ ਸੀ, ਕਿਉਂ ਗਏ ਸੀ ਤੇ ਕੀ ਕਾਰਨ ਹੋਇਆ ਤੇ
ਉਹ ਰਾਜੀਨਾਮਾ ਨਹੀਂ ਸੀ ਨਿਬੜਿਆ
ਸਰ ਇਹ ਰਾਜੀਨਾਮਾ ਨਹੀਂ ਨਿਬੜਿਆ ਸੀ, ਇਹਨੇ ਇਸ ਜਨਾਨੀ ਨੇ ਮੇਰੇ ਬੰਦੇ ਤੇ ਹੇਠਾਂ ਪਰਚਾ ਦਿੱਤਾ ਵਾ, ਮੀਨਸ ਗੰਦੇ ਗੰਦੇ ਲਫ਼ਜ਼ ਲਿਖ ਕੇ ਪਰਚਾ ਦਿੱਤਾ ਵਾ,
ਕੀ ਲਫ਼ਜ਼ ਲਈ
ਹੁਣ ਬਾਜੀ ਤੁਹਾਨੂੰ ਕੀ ਦੱਸੇ,
ਲਫ਼ਜ਼ ਲਿਖੇ ਆ। ਕੋਈ ਗੱਲ ਨਹੀਂ, ਜੇ ਉਹਨੂੰ ਨਹੀਂ ਨਾ ਕੁਛ ਸ਼ਰਮ, ਮੈਨੂੰ ਛੇੜਖਾਨੀ ਕਰਦਾ ਵਾ, ਮੈਨੂੰ ਲੰਘਦਾ ਲੁੰਘਦਾ ਟੀਚਰਾਂ ਕਰਦਾ ਵਾ, ਠੀਕ ਆ, ਗੱਲਾਂ ਕਰਦਾ ਵਾ।
ਕਿ ਮੈਨੂੰ ਛੇੜਖਾਨੀ ਕਰਦਾ ਗਲਤ।
ਇੱਕ ਨੇ ਇਲਜ਼ਾਮ ਲਾਇਆ ਅਣਜਾਣ ਬੰਦੇ ਲਿਆ ਕੇ, ਹੈ ਮੈਂ ਕੱਪੜੇ ਬਦਲਣ ਦੀ ਆ ਤੇ ਅੰਦਰ ਵੜ ਕੇ, ਦੱਸੋ ਤੁਸੀਂ ਸਰ ਆਪ ਸਿਆਣੇ ਜੋ, ਅਣਜਾਣ ਬੰਦੇ ਅੰਦਰ ਇਹ ਕੱਪੜੇ ਬਦਲਣ ਦੀ ਆ ਤੇ ਕੀ ਗੱਲ ਇਹਦੇ ਕੋਲ ਕੁੰਡੀ ਨਹੀਂ ਲੱਗੀ? ਇਹਦੀਆਂ ਕੁੰਡੀਆਂ ਨਹੀਂ ਹੈਗੀਆਂ।
ਉਹ ਤਾਂ ਫੇਰ ਆਦਾ ਹੁੰਦਾ ਫਿਰ ਤਾਂ
ਇਹ ਤੁਹਾਡੇ ਘਰ ਉੱਤੇ, ਘਰ ਵਾਲੇ ਦੇ ਉੱਤੇ ਇਲਜ਼ਾਮ ਲੱਗੇ?
ਹਾਂਜੀ, ਮੇਰੇ ਘਰ ਵਾਲੇ, ਮੇਰਾ ਘਰ ਵਾਲਾ ਸਾਰੇ ਇਹਨਾਂ ਦੇ ਘਰ ਤੇ ਦਲੀਜਾ ਨਹੀਂ ਲੰਘਦਾ।
ਮੇਰਾ ਜਵਾਈ ਕਦੀ ਨਹੀਂ ਗਿਆ ਕਿਸੇ ਦੇ ਘਰ।
ਤੇ ਹੁਣ ਅੱਜ ਥਾਣੇ 'ਚ ਕੀ ਹੋਇਆ?
ਹਾਂਜੀ, ਅੱਜ ਥਾਣੇ 'ਚ ਇਹ ਹੋਇਆ ਵਾ ਕਿਉਂਕਿ ਅਸੀਂ
ਅੱਜ ਥਾਣੇ 'ਚ ਕੀ ਹੋਇਆ?
ਅਸੀਂ ਤੇ ਗਏ ਹੀ ਨਹੀਂ ਅਜੇ ਅੰਦਰ।
ਗਏ ਆ, ਹਲੇ ਅਸੀਂ ਅੰਦਰ ਨਹੀਂ ਗਏ, ਇਹ ਅੰਦਰ ਗਏ ਆ, ਠੀਕ ਆ। ਤੇ ਕੋਈ ਲੇਡੀਜ਼ ਕੋਈ ਉੱਧਰ ਦੀ ਮਹਿਲਾ ਮੰਡਲ ਵਾਲੀ ਉਹ ਆਈ ਸੀ, ਉਹਨਾਂ ਨੇ ਬੁਲਾਇਆ ਸੀ, ਉਹਨਾਂ ਨੇ ਕਿਹਾ ਵੀ ਕੋਈ ਨਹੀਂ ਭਾਜੀ ਤੁਸੀਂ ਮਾਫੀ ਮੰਗ ਲਿਓ ਉਹਨਾਂ ਕੋਲ।
ਪੁਲਿਸ ਵਾਲੀ
ਸਰ ਅਸੀਂ ਕਿਉਂ ਮਾਫੀ ਮੰਗੀਏ? ਮੇਰਾ ਘਰ ਵਾਲਾ ਕਹਿੰਦਾ ਮੈਂ ਮਾਫੀ ਨਹੀਂ ਮੰਗਣੀ, ਸਿਰ ਝੁਕਾਊਂਗਾ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇਸ ਗੰਦੀ ਜਨਾਨੀ ਦੇ ਕੋਲ ਸਿਰ ਨਹੀਂ ਝੁਕਾਉਣਾ ਮੈਂ। ਇਹ ਮੈਂ ਵੀ ਕਹਿੰਦੀ ਆ ਮੇਰਾ ਬੰਦਾ ਸੱਚਾ ਵਾ, ਪਰ ਮੈਂ ਸਿਰ ਨਹੀਂ ਚੁੱਕਣ ਦੇਣਾ ਉਹਦਾ। ਠੀਕ ਹੈ, ਜੇ ਗੁਰੂ ਗੋਬਿੰਦ ਸਿੰਘ ਜੀ ਨੇ ਸਿਰ ਦਿੱਤੇ ਆ ਨਾ, ਅਸੀਂ ਉਹਨੂੰ ਸਿਰ ਦੇਣੇ ਆ, ਇਹ ਗੰਦੀਆਂ ਜਨਾਨੀਆਂ ਨੂੰ ਸਿਰ ਨਹੀਂ ਝੁਕਾਉਣੇ।
ਫਿਰ ਕੀ ਹੋਇਆ ਕਿ ਅੱਜ ਹਾਦਸਾ ਕੀ ਹੋਇਆ?
ਇਹੋ ਇਹ ਤਾਂ ਅੰਦਰ ਗਏ ਹੀ ਨਹੀਂ।
ਹਾਦਸਾ ਇਹੀ ਹੋਇਆ ਵਾ, ਠੀਕ ਹੈ। ਉਸ ਤੋਂ ਬਾਅਦ ਮੇਰੇ ਬੰਦੇ ਨੂੰ ਉਹਨਾਂ ਨੇ ਕਿਹਾ ਵੀ ਮਾਫੀ ਮੰਗ ਲਈ। ਮੇਰੇ ਬੰਦੇ ਨੇ ਮੇਰੇ ਕੋਲ ਪਾਣੀ ਮੰਗਿਆ, ਮੇਰੇ ਮੰਮਾ ਬੈਠੇ, ਇਹਨਾਂ ਨੇ ਬੋਤਲ ਫੜੀ, ਕਹਿੰਦੇ ਮੰਮਾ ਪਾਣੀ ਦਿਓ ਮੈਂ ਪੀਣਾ। ਪਾਣੀ ਲੈ ਕੇ ਪਰਾਂ ਨੂੰ ਚਲ ਗਏ ਆ, ਦਵਾਈ ਖਾ ਕੇ ਆਣ ਕੇ ਕਹਿੰਦਾ ਮੈਨੂੰ, ਕਹਿੰਦਾ ਮਾਣੀ ਮੈਂ ਦਵਾਈ ਖਾ ਲਈ ਆ।
ਥਾਣੇ ਦੇ ਅੰਦਰ ਹੀ ਦਵਾਈ ਖਾ ਲਈ?
ਹਾਂਜੀ।
ਹਾਂਜੀ,
ਆਹੋ, ਉੱਥੇ ਹੀ ਖਾਧੀ।
ਤੇ ਉੱਥੇ ਮੁਲਾਜ਼ਮ ਹੁੰਦੇ, ਕਿਸੇ ਨੇ ਰੋਕਿਆ ਨਹੀਂ?
ਅੰਦਰ ਹੀ।
ਕਿਸੇ ਨੇ ਨਹੀਂ ਰੋਕਿਆ, ਨੇ ਰੁਕਿਆ ਹੀ ਨਹੀਂ ਕਿਸੇ ਨੇ।
ਨਹੀਂ ਸਰ, ਕਿਸੇ ਨੇ ਨਹੀਂ ਰੋਕਿਆ। ਗਾੜੀ ਕਹਿੰਦੇ, ਗਾੜੀ ਮੈਨੂੰ ਇੱਕ ਇੰਸਪੈਕਟਰ ਨੇ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਜਿਹੜਾ ਬੰਦਾ ਝੂਠਾ ਹੁੰਦਾ ਉਹ ਦਵਾਈ ਖਾਂਦਾ ਵਾ, ਨਾਟਕ ਨਾ ਕਰੋ, ਉਹ ਝੂਠਾ ਦਵਾਈ ਖਾਂਦਾ ਵਾ।
ਨਾਟਕ ਨਾ ਕਰੋ, ਨਾਟਕ ਨਾ ਕਰੋ।
ਪੁਲਿਸ ਵਾਲੇ ਨੇ ਕਿਹਾ?
ਹਾਂਜੀ।
ਜਨਾਨੀ ਨੇ ਕੁਛ ਨਹੀਂ ਕਰਦੀ।
ਹਾਂਜੀ, ਖੁਦ ਪੁਲਿਸ ਵਾਲੇ ਨੇ।
ਮੈਂ ਇਹ ਘਰ ਸਾਂ ਜਿੱਦਣ ਇਹ ਪਹਿਲੇ ਦਿਨ ਇਹਦਾ ਚਾਂਸ ਕੀਤਾ ਵਾ, ਉਦਣ ਮੈਂ ਤੇ ਮੇਰੀ ਨੂੰਹ ਨੇ ਛਡਾਇਆ। ਉਹਦੇ ਗਲ ਪੈਂਦੀ ਜਾ ਜਾ ਕੇ ਵੀ ਮੇਰੀ ਹੱਥਾਂ ਪਵੇ ਵੀ ਮੈਂ ਹੱਥੀਂ ਪਾਵਾਂ ਤੇ ਇਹ ਤੇ ਮੈਂ ਪਰਚਾ ਦੇਵਾਂ, ਤੈਨੂੰ ਅੰਦਰ ਕਰਾਂ। ਉਹ ਤੇ ਵਿਚਾਰਾ ਕਿਤੇ ਘਰ ਹੀ ਨਹੀਂ ਜਾਂਦਾ ਤੇ ਅੱਜ ਤੱਕ ਅਜੇ ਗਏ ਹੀ ਨਹੀਂ ਅੰਦਰ। ਤੇ ਦੋਵਾਂ ਸਾਲੇ ਭਣਵਈਏ ਤੇ ਨੇ ਇਹੋ ਜਿਹੀਆਂ ਗੰਦੀਆਂ ਗੰਦੀਆਂ ਗੱਲਾਂ ਲਗਾ ਕੇ ਕੀਤਾ। ਤੁਸੀਂ ਮੇਰੇ ਪੁੱਤਾਂ ਵਰਗੇ ਤੇ ਮੈਂ ਤੁਹਾਨੂੰ ਕੀ ਦੱਸਾਂ ਜਿਹੜੀਆਂ ਇਹਨੇ ਗੱਲਾਂ ਕੀਤੀਆਂ ਇਹਨਾਂ ਨੇ। ਹਾਂਜੀ।
ਉਹ ਜਾਣ ਬੁੱਝ ਕੇ ਗਲਤ ਇਲਜ਼ਾਮ।
ਹੈਂ?
ਇਲਜ਼ਾਮ ਆਪਣੇ ਉੱਪਰ ਗਲਤ ਲੱਗਣ ਕਰਕੇ ਉਹਨਾਂ ਨੇ ਦਵਾਈ ਖਾ ਲਈ ਥਾਣੇ ਦੇ ਅੰਦਰ।
ਹਾਂਜੀ, ਉਹ ਆ ਵੇਖ, ਉਹ ਆਂਦਾ ਮੈਂ ਮੰਨਿਆ ਤੰਨਿਆ ਵਾਂ, ਮੈਂ ਨਹੀਂ ਇਹ ਕੰਮ ਕਰਨਾ, ਮੈਂ ਨਹੀਂ ਸਿਰ ਨਵਾਉਣਾ, ਮੈਂ ਆਪ ਗ੍ਰੰਥ ਸਾਹਿਬ ਦੇ ਅਗਾੜੀ ਨਵਾਉਂਗਾ। ਮੈਨੂੰ ਸੱਤ ਵਾਰਾਂ ਵੀ ਆਖਣਗੇ, ਮੈਂ ਸੱਤ ਵਾਰਾਂ ਵੀ ਨਵਾਉਂਗਾ, ਮੈਂ ਇਹਦੇ ਅਗਾੜੀ ਨਹੀਂ ਨਵਾਉਣਾ ਸਾਹਿਬ। ਮੈਂ ਤਾਂ ਨਹੀਂ ਮਾਫੀ ਮੰਗਣੀ। ਭਾਜੀ ਸਾਨੂੰ ਕਦੀ ਕਹਿੰਦੇ ਆ ਤੁਹਾਨੂੰ ਅਸੀਂ ਗੋਲੀਆਂ ਮਰਵਾ ਦਾਂਗੇ, ਕਦੀ ਕਹਿੰਦੇ ਤੁਹਾਡਾ ਸਾਰਾ ਟੱਬਰ ਚੁੱਕ ਕੇ ਲੈ ਜਾਂਗੇ। ਇਸ ਤਰ੍ਹਾਂ ਘਰ ਗੱਲਾਂ ਕਰਦੀ ਹੈ।
ਅਸੀਂ ਆਪਣੀਆਂ ਤੱਕ ਸਰ ਗਾਲੀਆਂ ਦਿੱਤੀਆਂ
ਉਹ ਜਨਾਨੀ ਆਂਦੀ ਜਿਹੜੀ ਆ ਆਈ।
ਝਗੜਾ ਹੈਗਾ ਕਾਹਦਾ?
ਝਗੜਾ ਕੋਈ ਵੀ ਨੀ, ਸਾਡਾ ਝਗੜਾ ਹੀ ਨਹੀਂ ਹੈਗਾ। ਝਗੜਾ ਕੀ ਦੱਸ ਗਏ ਅਸੀਂ? ਜੇ ਝਗੜਾ ਹੋਵੇ ਤਾਂ ਅਸੀਂ ਦੱਸ ਗਏ ਨਾ। ਇਹੋ ਗੱਲਾਂ, ਬਸ ਇਹੋ ਗੱਲਾਂ ਤੋਂ।
ਸਰ।
ਸਰ, ਸਾਡੇ ਬਿਲਕੁਲ ਘਰ ਦੇ ਸਾਹਮਣੇ ਇੱਕ ਲੇਡੀਜ਼ ਹੈ। ਉਹ ਦਿਨ ਮੈਂ ਡਿਊਟੀ ਤੇ ਸੀ 16 ਤਰੀਕ ਨੂੰ। ਇਹਨੇ ਝੂਠੀ FIR ਲਿਖਾਈ ਆ ਕਿ ਮੇਰੇ ਘਰ ਆ ਕੇ ਜੀਜਾ ਸਾਲਾ ਤੇ ਦੋ ਅਣਜਾਣ ਬੰਦੇ, ਅਗਿਆਤ ਵਿਅਕਤੀ, ਜਿਨ੍ਹਾਂ ਦੀ ਕੋਈ ਪਛਾਣ ਨਹੀਂ ਉਹਨਾਂ ਨੂੰ, ਉਹ ਮੇਰੇ ਘਰ ਆ ਕੇ, ਮੈਂ ਕੱਪੜੇ ਬਦਲਦੀ ਪਈ ਸੀ, ਆ ਕੇ ਇਹਨਾਂ ਨੇ, ਮੈਂ ਮਗਰੋਂ ਲਲਕਾਰਾ ਮਾਰਿਆ ਆਪਣੇ ਸਾਲਿਆ ਜੀਜਾ ਆਪਣੇ ਨੂੰ ਹੱਲਾਸ਼ੇਰੀ ਦਿੱਤੀ ਆ ਕਿ ਫੜਦਾ ਦੇਖੀ ਜਾਊਗੀ, ਮੈਂ ਹੈਗਾ ਵਾਂ ਪਿੱਛੇ, ਕੋਈ ਗੱਲ ਨਹੀਂ ਹੈ, ਤੂੰ ਡਰਨਾ, ਮੈਂ ਤੇਰੇ ਪਿੱਛੇ ਹੈਗਾ ਵਾਂ। ਇੱਕ ਕਹਿੰਦੀ ਮੈਂ ਕੱਪੜੇ ਬਦਲਦੀ ਪਈ ਸੀ, ਆ ਕੇ ਮੇਰਾ ਉਹਨਾਂ ਨੇ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਆ। ਬਿਲਕੁਲ ਸਾਡੇ ਸਾਹਮਣੇ, ਬਿਲਕੁਲ ਘਰ ਦੇ ਨਾਲ ਗੁਆਂਢੀ ਆ ਗੁਰਪ੍ਰੀਤ ਸਿੰਘ, ਉਹ ਤੇ ਉਹਦੀ ਵਾਈਫ ਕਹਿੰਦੀ ਆ ਜੀ ਅਸੀਂ ਇਹਨੂੰ ਆ ਕੇ ਬਚਾਇਆ ਵਾ। ਬਿਲਕੁਲ ਝੂਠੀ ਆ। ਮੈਂ ਉਹਦੇ ਡਿਊਟੀ ਤੇ ਹਾਜ਼ਰ ਹਾਂ, ਮੈਂ ਆਪਣੀ ਡਿਊਟੀ ਪ੍ਰੂਵ ਕਰ ਸਕਦਾ ਵਾਂ ਕਿ ਮੈਂ ਡਿਊਟੀ ਤੇ ਹਾਜ਼ਰ ਹਾਂ, ਕਿ ਮੇਰੀ ਜਾ ਕੇ ਸ਼ੀਟ ਚੈੱਕ ਕਰ ਸਕਦਾ। ਮੈਂ ਰੇਲਵੇ ਮੁਲਾਜ਼ਮ ਆ। ਮੇਰੇ ਕੋਲ
ਤੁਹਾਡੇ ਤੇ ਐਲੀਗੇਸ਼ਨ ਕਿਉਂ ਲਗਾਏ ਗਏ? ਕੋਈ ਕੋਈ ਪੁਰਾਣੀ ਰੰਜਿਸ਼ ਕਾਹਦੀ ਗੱਲੋਂ?
ਪੁਰਾਣੀ ਪੁਰਾਣੀ ਰੰਜਿਸ਼ ਜੀ, ਪੁਰਾਣੀ ਰੰਜਿਸ਼ ਸੀ ਜੀ, ਪੁਰਾਣੀ।
ਜਾਣਬੁੱਝ ਕੇ?
ਹਾਂਜੀ, ਜਾਣ ਬੁੱਝ ਕੇ ਜੀ, ਜਾਣ ਬੁੱਝ ਕੇ।
ਤੇ ਅੱਜ ਕੀ ਗੱਲਬਾਤ ਹੋਈ ਜਿਹੜਾ?
ਅੱਜ ਜੀ ਅਸੀਂ ਮਹਿਲਾ ਮੰਡਲ ਆਏ ਸੀ, ਸਾਡਾ ਕੋਈ ਫੈਸਲਾ, ਉਹਨਾਂ ਦਾ ਫੈਸਲਾ ਸੀ ਅੱਜ ਸਾਡਾ ਉਸੇ ਕੇਸ ਦੇ ਵਿੱਚ। ਇਹਨੇ ਦਿੱਤੀਆਂ ਸੀ ਦਰਖਾਸਤਾਂ ਚਾਰ, ਇੱਕ ਵਿਜੇ ਨਗਰ ਚੌਂਕੀ, ਇੱਕ ਮਹਿਲਾ ਮੰਡਲ, ਇੱਕ DC ਦਫ਼ਤਰ। ਤੇ ਇਹ ਮਹਿਲਾ ਮੰਡੀ ਉਹਨਾਂ ਵਿਜੇ ਨਗਰ ਵੀ ਗਏ ਸੀ, ਉਹਨਾਂ ਨੇ ਕਿਹਾ ਤੈਨੂੰ ਬੁਲਾ ਲਾਂਗੇ, ਆਹਮੋ ਸਾਹਮਣੇ ਤੁਹਾਡੀ ਫੈਸਲਾ ਕਰਵਾ ਦਾਂਗੇ। ਮਹਿਲਾ ਮੰਡਲ ਵੀ ਅਸੀਂ ਉੱਥੇ ਗਏ ਸੀ, ਅੱਜ ਵੀ ਅਸੀਂ ਗਏ ਸੀ। ਉਹ ਗੱਲਬਾਤ ਕਰਦੇ ਪਿਆ ਸੀ, ਪਰ ਸਾਡੇ ਆਸ ਕਹਿੰਦਾ ਕਿ ਅੰਮ੍ਰਿਤਧਾਰੀ ਬੰਦਾ ਵਾ, ਕਹਿੰਦਾ ਕਿ ਮੈਂ ਮਾਫੀ ਨਹੀਂ ਮੰਗਣੀ, ਮੈਂ ਝੂਠਾ ਨਹੀਂ ਹੈਗਾ, ਮੈਂ ਸੱਚਾ ਵਾਂ, ਮੈਂ ਮਾਫੀ ਨਹੀਂ ਮੰਗਣੀ। ਇਹ ਪ੍ਰੂਫ ਕਰੇ ਕਿ ਅਸੀਂ ਇਹਦੇ ਘਰ ਵੜੇ ਸੀ, ਪਰ ਇਹ ਝੂਠੇ ਹੀ ਗਵਾਹ ਬਣਾ ਬਣਾ ਕੇ, ਝੂਠੇ ਗਵਾਹ ਬਣਾ ਬਣਾ ਕੇ ਸਾਡੇ ਤੇ ਪ੍ਰੈਸ਼ਰ ਪਾਈ ਜਾ ਰਹੀ ਹੈ, ਸਾਨੂੰ ਮੈਂਟਲੀ ਟੌਰਚਰ ਕਰ ਰਹੀ ਹੈ ਜਨਾਨੀ ਇਹ, ਮੀਆਂ ਬੀਵੀ ਔਰ ਪਲੱਸ ਉਹ ਗੁਰਪ੍ਰੀਤ ਸਿੰਘ ਉਹਦੀ ਵਾਈਫ।
ਅੱਜ ਹੋਇਆ ਕਿ ਫਿਰ ਪੁਲਿਸ
ਪੁਲਿਸ ਦੀ ਮੌਜੂਦਗੀ ਦਵਾਈ ਖਾਧੀ ਆ ਜੀ, ਉੱਥੇ ਮੌਜੂਦਗੀ ਹੈ ਪੁਲਿਸ ਜੀ। ਮਹਿਲਾ ਮੰਡਲ ਦੇ ਜਿੰਨਾ ਕੁ ਸਾਡਾ ਕੇਸ ਹੈ, ਉਹ ਅੰਦਰ ਬੈਠੇ ਹੋਏ ਆ। ਕੁਝ ਪ੍ਰਧਾਨ ਵੀ ਆਏ ਹੋਏ ਸੀ, ਉਹ ਵੀ ਉੱਥੇ ਸੀ। ਇਹਨੇ ਮੇਰੇ ਕੋਲ ਪਾਣੀ ਦੀ ਬੋਤਲ ਲਈ ਆ।
ਕੋਈ ਨੇ ਕੋਸ਼ਿਸ਼ ਕੀਤੀ ਜੀ, ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਜੀ। ਉਹ ਸਗੋਂ ਅੱਗੋਂ ਹਾਂਜੀ, ਹਸਪੀਟਲ ਨਹੀਂ ਲੈ ਕੇ ਆਏ ਜੀ, ਆਪ ਖੁਦ ਲੈ ਕੇ ਆਏ। ਕੋਈ ਨਹੀਂ ਆਇਆ ਜੀ ਨਾਲ, ਤੁਹਾਡੇ ਸਾਹਮਣੇ ਹੈ ਜੀ, ਕੋਈ ਨਹੀਂ ਆਇਆ ਜੀ, ਕੋਈ ਇੱਕ ਮੁਲਾਜ਼ਮ ਨਹੀਂ ਆਇਆ ਪੁਲਿਸ ਦਾ ਜੀ।
ਤੇ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਦੋਂ ਦਵਾਈ?
ਮੈਂ ਕਹਿੰਦਾ ਕਿ ਭਾਜੀ ਇਹਨੇ ਮੇਰੇ ਕੋਲ ਪਾਣੀ ਦੀ ਬੋਤਲ ਲਈ ਆ, ਕਹਿੰਦਾ ਮੈਂ ਪਾਣੀ ਪੀਣਾ ਵਾ। ਇਹਨੇ ਪਤਾ ਨਹੀਂ ਕਿਹੜੀ ਗੋਲੀ ਸੀ, ਕਿਹੜੀ ਨਹੀਂ ਗੋਲੀ, ਸਾਨੂੰ ਨਹੀਂ ਪਤਾ ਕਿੱਥੋਂ ਲੈ ਗਿਆ, ਕਿੱਥੋਂ ਨਹੀਂ ਲੈ ਗਿਆ। ਇਹਨੇ ਸਾਡੇ ਸਾਹਮਣੇ ਗੋਲੀ ਖਾ ਕੇ ਉੱਥੇ ਹੀ ਡਿੱਗ ਪਿਆ ਵਾ ਇਹ।
ਹੁਣ ਮੰਗ?
ਉਹ ਅਸੀਂ ਮੰਗ ਇਹੀ ਕਰਦੇ ਕਿ ਇਨਸਾਫ ਮਿਲੇ ਕਿ ਜਿਹੜੇ ਸਾਡੇ ਝੂਠੇ ਐਲੀਗੇਸ਼ਨ ਲੱਗੇ ਹੋਏ, ਸਾਡਾ ਬੰਦਾ ਪਤਾ ਨਹੀਂ ਉਹਨੇ ਬਚਣਾ ਕਿ ਨਹੀਂ ਬਚਣਾ, ਪਤਾ ਨਹੀਂ ਉਹਨੇ ਬਚਣਾ ਕਿ ਨਹੀਂ ਬਚਣਾ, ਪਰ ਉਹ ਜਨਾਨੀ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਸਰ, ਜਿਹੜਾ ਇੱਕ ਮਾਮਲਾ ਆਇਆ ਕਿ ਥਾਣੇ ਦੇ ਅੰਦਰ ਦਵਾਈ ਖਾ ਲਈ ਬੰਦੇ ਵੱਲੋਂ, ਕੀ ਹੈਗਾ ਜੀ?
ਉਹ ਇਨਫੋਰਮੇਸ਼ਨ ਆਪਾਂ ਡਾਕਟਰ ਸਾਹਿਬ ਪੀਆਂ ਦੇਖੀ ਆ, ਉਹ ਥਾਣੇ ਨੋਟ ਕਰਾਤਾ ਬਸ।
ਦੀ ਕੰਡੀਸ਼ਨ ਕਿਸ ਤਰ੍ਹਾਂ ਉਸ ਬੰਦੇ ਦੀ?
ਉਹ ਡਾਕਟਰ ਸਾਹਿਬ ਨੂੰ ਤੁਸੀਂ ਪਤਾ ਕਰੋ ਨਾ ਕਿੰਨੇ, ਡਾਕਟਰ ਸਾਹਿਬ ਦੱਸ ਸਕਦੇ ਹੋ। ਆ ਆਪਾਂ ਸਾਡੀ ਇੱਥੇ ਗਾਰਦ ਆ, ਅਸੀਂ ਜਿਹੜਾ ਇਨਫੋਰਮੇਸ਼ਨ ਜਾਂ ਥਾਣੇ ਨੂੰ ਦੇਤੀ ਆ। ਹਾਂ, ਬਾਕੀ ਉਹ ਕੰਡੀਸ਼ਨ ਉਹ ਤਾਂ ਘਰ ਦੇ ਦੱਸ ਸਕਦੇ ਜੀ ਕੀ ਕਾਰਨ ਡਾਕਟਰ ਸਾਹਿਬ।
ਕਾਰਨ ਪਤਾ ਵੀ ਉਹਨੇ ਦਵਾਈ ਕਿਉਂ ਖਾਧੀ ਸੀ? ਨਹੀਂ, ਉਹ ਤੇ
ਉਹ ਮੁਸਤਫਾਬਾਦ ਬਟਾਲਾ ਰੋਡ, ਬਟਾਲਾ ਰੋਡ ਤੋਂ ਆਏ। ਉਹ ਡਾਕਟਰ ਸਾਹਿਬ ਕਰਨ ਦਾ ਟ੍ਰੀਟਮੈਂਟ, ਉਹ ਡਾਕਟਰ ਸਾਹਿਬ ਦੱਸਦਾ ਕੀ ਕੰਡੀਸ਼ਨ ਆ।
ਠੀਕ ਹੈ।
ਹਾਂ, ਬਾਕੀ ਅਸੀਂ ਇਨਫੋਰਮੇਸ਼ਨ ਜਿਹੜੀ ਉਹ ਥਾਣੇ ਨੂੰ ਦੇਤੀ, ਜਿਹੜਾ ਥਾਣਾ ਸਦਰ ਪੈਂਦਾ।